ਬਾਰਾਂ ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਕੀਤੀ ਜਾਊਗੀ, ਪਰ ਸਿਰਫ ਜਿਹੜੀ ਕਮੇਟੀ ਬਣੀ ਹੈ ਹਰਪਾਲ ਚੀਮਾ ਦੀ ਅਗਵਾਈ ਥੱਲੇ, ਉਹ ਹੀ ਗੱਲ ਕਰੂਗੀ। ਮੇਰੇ ਕੋਲ ਟਾਈਮ ਹੈ ਨੀਗਾ। ਤਾਂ ਜਦੋਂ ਤਿੰਨ ਨੌ ਨੂੰ ਤੁਸੀਂ ਇਕੱਠ ਕਰਕੇ ਚੰਡੀਗੜ੍ਹ 'ਚ ਵੱਡਾ ਇਕੱਠ ਕਰਕੇ ਇਹ ਦਿਖਾਤਾ ਕਿ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਸੋਲਾਂ ਸਾਲ ਮੜਕਾ ਚੌਂਕ ਦੀ ਤਾਕਤ ਆ, ਮਤਲਬ ਜਿਹੜੀ ਉਹਦੀ ਬਣੀ ਸੀ, ਉਹਨੂੰ ਭੰਨਿਆ ਤੁਹਾਂ, ਤੇ ਫਿਰ ਦਸ ਤਰੀਕ ਨੂੰ ਮੁੱਖ ਮੰਤਰੀ ਮੀਟਿੰਗ ਆਪਣੇ ਹਾਊਸ 'ਚ ਇਹ ਸਾਂਝੇ ਤਾਕਤ ਨੂੰ ਦਿਖਾਉਂਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਅੱਜ ਜਿਹੜੀ ਹਾਲਤ ਬਣੀ ਹੈ, ਜਿਸ ਤਰੀਕੇ ਨਾਲ ਅਸੀਂ ਕੱਲ੍ਹ ਇਕੱਠੇ ਹੋਏ ਹਾਂ, ਅੱਜ ਇਕੱਠੇ ਹੋਏ ਹਾਂ, ਇੱਥੋਂ ਦੇ ਸੀਆਈਡੀ ਦਾ ਪ੍ਰਬੰਧ ਸਾਡੇ ਵੱਲ ਵੇਖ ਰਿਹਾ, ਤਾਂ ਮੈਨੂੰ ਇੱਕ ਸਟੇਜ ਤੋਂ ਇਹ ਕਹਿੰਦੇ ਆ, ਇਹ ਕੋਈ ਅਤਕਥਨੀ ਨਹੀਂ ਕਿ ਪੰਜਾਬ ਅੰਦਰ ਜੋ ਕੋਈ ਇਸ ਮੁੱਖ ਮੰਤਰੀ ਨੇ ਕੀਤਾ, ਸੈਂਟਰ ਸਰਕਾਰ ਨਾਲ ਰਲ ਕੇ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਕੀਤਾ, ਅਸੀਂ ਬੇਜ਼ਮੀਨੇ ਕਿਸਾਨਾਂ ਦੇ ਪੁੱਤ ਹਾਂ ਜਾਂ ਕਿਸਾਨਾਂ ਦੇ ਜ਼ਮੀਨਾਂ ਵਾਲੇ ਪੁੱਤ ਹਾਂ, ਤਾਂ ਕਿੱਥੇ ਆ ਕਿ ਦੋਸਤੋ ਪਹਿਲਾ ਇਤਿਹਾਸ 'ਚ ਹੋਇਆ, ਹਥਿਆਰਬੰਦ ਲਾਈਨ ਵੀ ਚੱਲਦੀ ਹੋਏ ਤਾਂ ਵੀ ਡਾਇਲੌਗ ਚੱਲਦਾ ਹੁੰਦਾ, ਰਾਹ ਦਿੰਦੇ ਹੁੰਦੇ ਨੇ ਅਗਲੇ, ਤੇ ਸ਼ਾਂਤਮਈ ਘੋਲ ਲੜ ਰਹੇ ਲੋਕਾਂ ਨੂੰ ਇੱਥੇ ਸੱਦ ਕੇ ਮੀਟਿੰਗ 'ਚ ਉਹਨਾਂ ਨੂੰ ਅਰੈਸਟ ਕਰ ਲੈਣਾ ਅਤ ਨਿੰਦਣਯੋਗ ਗੱਲ ਹੈ। ਇਹ ਇਤਿਹਾਸ 'ਚ ਅਜੇ ਤੱਕ ਨਹੀਂ ਹੋਇਆ। ਸਾਨੂੰ ਪਤਾ ਹੈ ਕਿ ਹਥਿਆਰਬੰਦ ਤਾਕਤਾਂ ਨਾਲ ਭਾਰਤ ਦੇ ਹਾਕਮ ਜਾਂ ਬਾਹਰ ਦੀਆਂ ਸਟੇਟਾਂ ਦੇ ਕੰਟਰੀ ਦੇ ਲੋਕ ਉਹਨਾਂ ਤਾਕਤਾਂ ਨਾਲ ਬੈਠੇ ਨੇ। ਮੈਨੂੰ ਸਟੇਜ ਤੋਂ ਹੱਥ ਲੱਗ ਰਿਹਾ, ਮੈਂ ਇਹੀ ਕਹੂੰਗਾ ਦੋਸਤੋ, ਮੈਂ ਤੁਹਾਡੇ ਨਾਲ ਬੇਨਤੀ ਕਰਦਾ ਕਿ ਕਿਸਾਨਾਂ ਨਾਲ ਜੋ ਕੁਝ ਹੋਇਆ ਉਹਦੇ ਵਿਰੋਧ 'ਚ ਸਾਨੂੰ ਇੱਥੋਂ ਸਟੇਜ ਤੋਂ ਮਤਾ ਪਾਸ ਕਰਨਾ ਚਾਹੀਦਾ ਤੇ ਮੰਗ ਕਰਨੀ
ਕਿ ਦੋ ਬੱਸਾਂ ਭਰ ਕੇ ਭੇਜੀਆਂ ਸੀ ਵਿਧਾਨ ਸਭਾ 'ਚ ਆਪਾਂ ਪਹਿਲੀਆਂ ਸਰਕਾਰਾਂ ਤੋਂ ਸਤਿਆਂ ਨੇ, ਤੇ ਸਵਾਦ ਤਾਂ ਆਉਂਦਾ ਵੀ ਜਦੋਂ ਸਤਾਈ 'ਚ ਇਲੈਕਸ਼ਨ ਹੋਵੇ, ਦੋ ਸਕੂਟਰ ਭੇਜੋ ਇਹਨਾਂ ਦੇ, ਦੋ ਸਕੂਟਰ ਲੈ ਕੇ ਆਵੇ ਭਗਵੰਤ ਮਾਨ, ਤੇ ਤਾਂ ਕਰਕੇ ਸਵਾਦ ਆਉਂਦਾ। ਮੈਂ ਭਾਸ਼ਣ ਬਹੁਤਾ ਨਹੀਂ ਕਰਨਾ, ਬਹੁਤ ਸਾਡੀਆਂ ਮੰਗਾਂ ਨੇ, ਬਹੁਤ ਸਾਡੇ ਮਸਲੇ ਆ। ਇਹ ਹਾਕਮ ਨਹੀਂਗੇ, ਇਹ ਪੂੰਜੀਪਤੀਆਂ ਦੇ ਦਲਾਲ ਆ, ਕੋਈ ਛੋਟਾ ਤੇ ਕੋਈ ਵੱਡਾ। ਕੁਝ ਨੂੰ ਆਪਾਂ ਪਰਖ ਲਿਆ ਤੇ ਕੁਝ ਨੂੰ ਪਰਖਣ ਡਏ ਆ। ਥੋੜਾ ਜਿਹਾ ਦਿਮਾਗ ਦੀਆਂ ਖਿੜਕੀਆਂ ਖੋਲ੍ਹ ਕੇ ਵਿਧਾਨ ਸਭਾ ਦੇ ਵਿੱਚ ਕੁਝ ਬੰਦੇ ਭੇਜੋ ਆਉਣ ਵਾਲੇ ਸਮੇਂ 'ਚ, ਜਿਹੜੇ ਤੁਹਾਡੀ ਉੱਥੇ ਲਲਕਾਰ ਮਾਰਨ ਵੀ ਮਿਹਨਤਕਸ਼ ਲੋਕ ਪੰਜਾਬ ਦੇ ਰੁਲਦੇ ਫਿਰਦੇ ਆ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਕੱਚੇ ਕਾਮੇ ਹੋਣ, ਭਾਵੇਂ ਮਿਡ ਡੇ ਮੀਲ ਹੋਣ, ਭਾਵੇਂ ਪਾਰਟ ਟਾਈਮ ਸਵੀਪਰ ਹੋਣ, ਭਾਵੇਂ ਆਸ਼ਾ ਵਰਕਰ ਹੋਣ, ਜਿਹੜਾ ਵੀ ਵਰਗ ਹੋਵੇ, ਜਿਹੜੇ ਮਿਹਨਤਕਸ਼ ਦੇਸ਼, ਇਹ ਪੰਜਾਬ ਮਿਹਨਤਕਸ਼ ਲੋਕਾਂ ਦਾ, ਇਹਨਾਂ ਲਟੇ
ਉੱਥੇ ਹੋ ਗਿਆ ਸਾਡਾ ਨਾ ਪੰਡਾਲ ਥੋੜਾ ਤੁਸੀਂ ਆਪ ਆਪ ਪੁਆਇੰਟ ਤੇ ਆ ਜਾਓ।
ਆਈ ਗੱਡੀ ਦੇ ਬਿਲਕੁਲ ਨੇੜੇ ਚੱਲ ਜਾਂਦੇ ਆ। ਅੱਗੇ ਥੋੜੀ ਕੋਈ ਸਾਨੂੰ ਵੀ ਤੁਹਾਡੇ ਵਾਂਗੂ ਤਜਰਬਾ ਬਹੁਤ ਹੋ ਗਿਆ। ਰੁਕੇ ਰੁਕੇ, ਗੱਡੀ ਰੁਕੇ।
ਲਿਆਓ ਸਪੀਕਰ, ਲਿਆਓ ਯਾਰ।
ਉਹ ਬਾਈ ਜੀ, ਸਾਡੇ ਧਰਨੇ ਡਿਊਟੀ ਤੇ ਖੜੇ ਆ, ਦੋ ਮਿੰਟ ਉਹਨਾਂ ਕੋਲ ਵੇਟ ਕਰਨਾ ਬਾਈ।
ਨਾ ਨਾ।